ਸ਼੍ਰੀ ਖੁਰਾਲਗੜ੍ਹ ਸਾਹਿਬ 'ਚ ਸੰਨ ਦੋ ਹਜ਼ਾਰ ਨੌਂ 'ਚ ਕਰੋੜਾਂ ਰੁਪਏ ਖਰਚ ਕਰਕੇ ਬਣਾਏ ਆਲੀਸ਼ਾਨ ਕਮਿਊਨਿਟੀ ਹਾਲ ਦੀ ਅੱਜਕੱਲ੍ਹ ਹਾਲਤ ਤਰਸਯੋਗ ਬਣੀ ਹੋਈ ਹੈ। ਜਾਣਕਾਰੀ ਦਿੰਦਿਆਂ ਤਪਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਹੈੱਡ ਗ੍ਰੰਥੀ ਭਾਈ ਨਰੇਸ਼ ਸਿੰਘ, ਸਰਪੰਚ ਕੁਲਜੀਤ ਕੌਰ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਹਾਂਜੀ ਸਰਪੰਚ ਸਾਹਿਬ, ਕੀ ਕੀ ਕਹੋਗੇ ਇਸ ਕਮਿਊਨਿਟੀ ਹਾਲ ਬਾਰੇ?
ਸਰਪੰਚ ਗੁਰਮੇਜ ਸੁਖਦੇਵ ਸਿੰਘ ਨੇ ਦੱਸਿਆ ਕਿ ਦੋ ਹਜ਼ਾਰ ਨੌਂ 'ਚ ਉਸ ਸਮੇਂ ਕੇਂਦਰੀ ਸੈਰ ਸਪਾਟਾ ਮੰਤਰੀ ਅੰਬਿਕਾ ਸੋਨੀ ਵੱਲੋਂ ਇਹ ਕਮਿਊਨਿਟੀ ਹਾਲ ਇੱਕ ਕਰੋੜ ਸੱਠ ਲੱਖ ਦੀ ਲਾਗਤ ਨਾਲ ਤਿਆਰ ਕਰਵਾ ਕੇ ਇਲਾਕੇ ਦੇ ਲੋਕਾਂ ਨੂੰ ਸਮਰਪਿਤ ਕੀਤਾ ਸੀ, ਪਰ ਅੱਜ ਕੱਲ੍ਹ ਇਸ ਆਲੀਸ਼ਾਨ ਇਮਾਰਤ ਦੀ ਹਾਲਤ ਸਾਂਭ ਸੰਭਾਲ ਨਾ ਹੋਣ ਕਰਕੇ ਖਿੜਕੀਆਂ, ਦਰਵਾਜ਼ਿਆਂ ਦੇ ਸ਼ੀਸ਼ੇ ਟੁੱਟ ਚੁੱਕੇ ਹਨ। ਛੱਤ 'ਤੇ ਦਰਖਤ ਜੰਮੇ ਹੋਣ ਕਰਕੇ ਬਰਸਾਤ ਪੈਣ ਤੇ ਛੱਤਾਂ ਚੋਣ ਲੱਗ ਜਾਂਦੀਆਂ ਹਨ। ਸਰਪੰਚ ਕੁਲਦੀਪ ਕੁਲਜੀਤ ਕੌਰ ਅਤੇ ਪਿੰਡ ਵਾਸੀਆਂ ਨੇ ਸਰਕਾਰ ਤੋਂ ਮੰਗ ਕਰਦਿਆਂ ਕਿਹਾ ਕਿ ਆਲੇ ਦੁਆਲੇ ਦੀ ਵੱਡੀ ਗਿਣਤੀ ਵਿੱਚ ਆਮ ਲੋਕਾਂ ਦੇ ਲੜਕੀਆਂ ਦੇ ਵਿਆਹ ਸ਼ਾਦੀਆਂ ਦੇ ਕੰਮ ਆਉਣ ਵਾਲੇ ਕਮਿਊਨਿਟੀ ਹਾਲ ਦੀ ਤੁਰੰਤ ਮੁਰੰਮਤ ਕਰਾਈ ਜਾਵੇ। ਆਓ ਦੇਖਦੇ ਹਾਂ ਅਸ਼ਵਨੀ ਸ਼ਰਮਾ ਦੀ ਪੂਰੀ ਰਿਪੋਰਟ। ਜੇ ਤੁਹਾਨੂੰ ਬੀਬੀਸੀ International Radio ਦੀ ਖਬਰ ਵਧੀਆ ਲੱਗਦੀ ਹੈ ਤਾਂ ਸਬਸਕ੍ਰਾਈਬ ਕਰਕੇ ਸਾਡਾ ਸਹਿਯੋਗ ਜ਼ਰੂਰ ਕਰੋ।
ਇਹ ਹਾਂਜੀ ਸਰਪੰਚ ਸਾਹਿਬ, ਕੀ ਕਹੋਗੇ ਕਮਿਊਨਿਟੀ ਹਾਲ ਬਾਰੇ?
ਮੈਂ ਕੁਲਜੀਤ ਕੌਰ ਸਰਪੰਚ, ਖੁਰਾਲਗੜ੍ਹ ਦੀ ਸਰਪੰਚ ਹਾਂ। ਸਾਡਾ ਕਮਿਊਨਿਟੀ ਹਾਲ ਬਹੁਤ ਵਧੀਆ ਸੀਗਾ, ਜਦ ਬਣਾਇਆ ਸੀਗਾ ਬਹੁਤ ਵਧੀਆ ਸੀਗਾ ਉਹ, ਬਟ ਹੁਣ ਉਹਦੀ ਹਾਲਤ ਬਹੁਤ ਖਰਾਬ ਹੈ, ਕਿਉਂਕਿ ਹੁਣ ਉਹਦੀ ਛੱਤਾਂ ਵੀ ਚੋਂਦੀਆਂ ਹੈ ਔਰ ਉਹਦੇ ਸ਼ੀਸ਼ੇ ਵੀ ਤੋੜੇ ਗਏ ਹੈ, ਤੋੜ ਦਿੱਤੇ ਹੈ, ਕੋਈ ਰਿਪੇਅਰ ਨਹੀਂ ਹੋਈ ਹੈਗੀ ਉਹਦੀ। ਹੁਣ ਸਾਨੂੰ ਜ਼ਰੂਰਤ ਹੈ ਕਿ ਰਿਪੇਅਰ ਹੋਵੇ। ਉਹ ਕਮਿਊਨਿਟੀ ਹਾਲ ਬਣਿਆ ਸੀ ਦੋ ਹਜ਼ਾਰ ਨੌ ਵਿੱਚ, ਅੰਬਿਕਾ ਸੋਨੀ ਦੇ ਟਾਈਮ ਬਣਿਆ ਸੀਗਾ। ਹੁਣ ਉਹਨੂੰ ਕਿੰਨਾ ਟਾਈਮ ਹੋ ਗਿਆ ਬਣੇ ਹੋਏ, ਹੁਣ ਉਹਦੀ ਜ਼ਰੂਰਤ ਗੀ ਸਾਨੂੰ। ਬਾਕੀ ਵੀ ਸਰਪੰਚ ਰਹੇ ਆ ਪਹਿਲਾਂ ਵੀ, ਬਾਕੀ ਪੰਚਾਇਤ ਵੀ ਰਹੀ ਹੈ, ਉਹ ਉਹਨਾਂ ਨੇ ਵੀ ਆਪਣੇ ਚਲੋ ਦੱਸਿਆ ਕਿ ਸਾਡਾ ਇਹਦੀ ਰਿਪੇਅਰ ਹੋਣੀ ਚਾਹੀਦੀ ਹੈ, ਪਰ ਸਰਕਾਰ ਨੇ ਥੋੜ੍ਹਾ ਉਹ ਨਹੀਂ ਕੀਤਾ ਹੈਗਾ ਕਿ ਸਾਨੂੰ ਚਲੋ ਜੇ ਇਹਦੀ ਰਿਪੇਅਰ ਹੋ ਜਾਂਦੀ ਕਿ ਸਾਨੂੰ ਤਾਂ ਫਾਇਦਾ ਹੈਗਾ ਹੀ ਸੀਗਾ, ਬਟ ਔਰ ਸਾਡੇ ਬਾਕੀ ਪਿੰਡਾਂ ਨੂੰ ਵੀ ਬਹੁਤ ਫਾਇਦਾ ਇਹਦਾ। ਉੱਥੇ ਕੁੜੀਆਂ ਦੀ ਮੈਰਿਜ ਮੈਰਿਜ ਵਗੈਰਾ ਵੀ ਹੁੰਦੀ ਹੈ ਔਰ ਇਹਦਾ ਬਹੁਤ ਫਾਇਦਾ ਗਾ, ਬਹੁਤ ਵੱਡਾ ਹਾਲ ਗਾ।
ਇਸ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
Thank you. ਸਰਕਾਰ ਤੋਂ ਅਸੀਂ ਇਹੀ ਮੰਗ ਕਰਨਾ ਚਾਹੁੰਦੇ ਹਾਂ ਕਿ ਸਾਡਾ ਇਹ ਹਾਲ ਵਧੀਆ ਇਹਦੀ ਰਿਪੇਅਰ ਹੋਈ ਜਾਵੇ ਔਰ ਅਸੀਂ ਕੁੜੀਆਂ ਦੇ ਵਿਆਹ ਕਰਦੇ ਹਾਂ, ਸਾਨੂੰ ਫਾਇਦਾ ਹੋਵੇ ਇਹਦੇ ਬਸ।
ਠੀਕ।
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨਰੇਸ਼ ਸਿੰਘ, ਹੈੱਡ ਗ੍ਰੰਥੀ ਤਪਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ। ਸਾਧ ਸੰਗਤ, ਜਿਹੜਾ ਕਮਿਊਨਿਟੀ ਹਾਲ ਆਪ ਜੀ ਵੇਖ ਰਹੇ ਹੋ, ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਦੇ ਯਾਦ ਦੇ ਅੰਦਰ ਬਣਾਇਆ ਗਿਆ ਸੀ। ਅੰਬਿਕਾ ਸੋਨੀ ਜੀ ਵੱਲੋਂ ਇਸ ਕਮਿਊਨਿਟੀ ਹਾਲ ਦਾ ਨਿਰਮਾਣ ਕੀਤਾ ਗਿਆ ਸੀ ਔਰ ਲੱਖਾਂ ਸੰਗਤਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਇੱਥੇ ਗੁਰੂ ਘਰ ਨਤਮਸਤਕ ਹੁੰਦੀਆਂ ਨੇ ਔਰ ਸੰਗਤਾਂ ਦੀ ਆਮਦ ਨੂੰ ਦੇਖਦਿਆਂ ਹੋਇਆਂ ਸਰਕਾਰ ਵੱਲੋਂ ਇਹ ਪ੍ਰੋਜੈਕਟ ਬਣਾਇਆ ਗਿਆ ਸੀ ਕਿ ਸੰਗਤ ਆਉਂਦੀ ਹੈ, ਇਸ ਪ੍ਰੋਜੈਕਟ ਦੇ ਵਿੱਚ ਆ ਕੇ, ਇਸ ਕਮਿਊਨਿਟੀ ਹਾਲ ਦੇ ਵਿੱਚ ਆ ਕੇ ਰਾਤ ਰਹਿ ਸਕਦੇ ਨੇ। ਲੈਟਰਿੰਗ ਵਾਸ਼ਰੂਮ ਬਣਾਏ ਸੀ।
ਪਰ ਇਸ ਜਿਹੜਾ ਕਮਿਊਨਿਟੀ ਹਾਲ ਹੈ, ਇਹਦੀ ਹਾਲਤ ਹੈ ਜਿਹੜੀ ਬਦ ਤੋਂ ਬਦਤਰ ਹੈ। ਬੜੀ ਖਦਸਾ ਹਾਲਤ ਖਸਤਾ ਹਾਲਤ ਹੈ ਇਸ ਕਮਿਊਨਿਟੀ ਹਾਲ ਦੀ। ਇਹਦੇ ਵਿੱਚ ਆਪ ਜੀ ਵੇਖ ਸਕਦੇ ਹੋ, ਫੋਟੋਆਂ ਆਪ ਜੀ ਨੇ ਦੇਖ ਲੈਣੀ ਹੈ, ਵੀਡੀਓ ਆਪ ਜੀ ਨੇ ਦੇਖ ਲੈਣੀ ਹੈ। ਇਹਦੇ ਵਿੱਚ ਸੀਸੇ ਟੁੱਟੇ ਹੋਏ ਨੇ, ਦਰਵਾਜ਼ਾ ਕੋਈ ਨਹੀਂ ਹੈ, ਟੂਟੀਆਂ ਦਾ ਕੋਈ ਪ੍ਰਬੰਧ ਨਹੀਂ, ਲੈਟਰਿੰਗ ਵਾਸ਼ਰੂਮ ਦਾ ਬੜਾ ਮੰਦਾ ਹਾਲ ਹੈ ਔਰ ਚਾਰੇ ਪਾਸੇ ਜਿਹੜਾ ਜੰਗਲ ਦਾ ਰੂਪ ਹੈ ਜਿਹੜਾ ਧਾਰਨ ਕੀਤਾ ਹੋਇਆ ਇਸ ਕਮਿਊਨਿਟੀ ਹਾਲ ਨੇ। ਸੋ ਸਰਕਾਰਾਂ ਨੂੰ ਬੇਨਤੀ ਹੈ ਕਿਰਪਾ ਕਰਕੇ, ਕਿਉਂਕਿ ਸਾਡਾ ਜਿਹੜਾ ਬੀਤ ਏਰੀਆ ਹੈ, ਸਾਡੇ ਬੀਤ ਇਲਾਕੇ ਦੇ ਸਾਰੇ ਪਿੰਡ ਆਪਣੀਆਂ ਬੱਚੀਆਂ ਦੇ ਜਿਹੜੇ ਇੱਥੇ ਵਿਆਹ ਕਰਦੇ ਨੇ ਔਰ ਜਿੱਥੇ ਲੱਖਾਂ ਰੁਪਈਏ ਬਾਹਰ ਪੈਲਸਾਂ ਦੇ ਵਿੱਚ ਜਾ ਕੇ ਦਿੱਤੇ ਜਾਂਦੇ ਨੇ, ਇਹ ਗਰੀਬ ਲੋਕਾਂ ਦੇ ਵਾਸਤੇ ਇੱਕ ਵਧੀਆ ਵਰਦਾਨ ਸੀ। ਇੱਥੇ ਲੋਕ ਆ ਕੇ ਆਪਣੇ ਵਿਆਹ ਕਰਵਾ ਸਕਦੇ ਸੀ ਲੜਕੀਆਂ ਦੇ। ਸੋ ਪਰ ਇਹਦਾ ਜਿਹੜਾ ਹਾਲਤ ਹੈ ਬੜੀ ਖਸਤਾ ਹੈ। ਸਰਕਾਰਾਂ ਨੂੰ ਬੇਨਤੀ ਹੈ ਕਿਰਪਾ ਕਰਕੇ ਇਸ ਕਮਿਊਨਿਟੀ ਹਾਲ ਦੇ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਇਸ ਕਮਿਊਨਿਟੀ ਹਾਲ ਦੇ ਵਿੱਚ ਲੋਕ ਆਪਣੀ ਬੱਚਿਆਂ ਦੇ ਵਿਆਹ ਕਰ ਸਕਣ ਔਰ ਜਿਹੜੀ ਸੰਗਤ ਦੂਰ ਦੁਰਾਡੇ ਤੋਂ ਆਉਂਦੀ ਹੈ ਉਹ ਵੀ ਇੱਥੇ ਆ ਕੇ ਸਟੇ ਕਰ ਸਕਦੀ ਹੈ, ਰਾਤ ਰਹਿ ਸਕਦੀ ਹੈ, ਉਹਨਾਂ ਨੂੰ ਵੀ ਕੋਈ ਦਿੱਕਤ ਨਾ ਆਵੇ। ਸੋ ਬੇਨਤੀ ਹੈ ਸਰਕਾਰ ਨੂੰ ਕਿਰਪਾ ਕਰਕੇ ਇਸ ਕਮਿਊਨਿਟੀ ਹਾਲ ਵੱਲ ਧਿਆਨ ਦਿੱਤਾ ਜਾਵੇ, ਇਸ ਕਮਿਊਨਿਟੀ ਹਾਲ ਦੀ ਰਿਪੇਅਰ ਕਰਵਾਈ ਜਾਵੇ ਤਾਂ ਜੋ ਬੱਚਿਆਂ ਦੇ ਇਸ ਸਥਾਨ ਦੇ ਉੱਤੇ ਇਸ ਕਮਿਊਨਿਟੀ ਹਾਲ ਦੇ ਵਿੱਚ ਵਿਆਹ ਕਰਵਾਏ ਜਾ ਸਕਣ ਜੀ। ਸੋ ਸਰਕਾਰ ਨੂੰ ਬੇਨਤੀ ਹੈ ਇਸ ਕਮਿਊਨਿਟੀ ਹਾਲ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕੀ ਕਹੋਗੇ ਇਸੇ ਕਮਿਊਨਿਟੀ ਹਾਲ ਬਾਰੇ?
ਸਰ ਜੀ, ਮੇਰਾ ਨਾਮ ਗੁਰਮੇਜ ਸਿੰਘ ਹੈ, ਮੈਂ ਖੁਰਾਲਗੜ੍ਹ ਦਾ ਰਹਿਣ ਵਾਲਾ। ਇਹ ਪਿੰਡ ਗੜ੍ਹਸ਼ੰਕਰ ਤਹਿਸੀਲ ਦੇ ਵਿੱਚ ਪੈਂਦਾ। ਸਤਿਗੁਰੂ ਰਵਿਦਾਸ ਜੀ ਮਹਾਰਾਜ ਇੱਥੇ ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਰਹਿ ਕੇ ਗਏ। ਇਹ ਸਰ ਜੀ ਪਿੰਡ ਦੇ ਵਿੱਚ ਨਾ ਪਿਛਲੀ ਸਰਕਾਰਾਂ ਦੌਰਾਨ ਇੱਥੇ ਕਮਿਊਨਿਟੀ ਸੈਂਟਰ ਇੱਕ ਬਣਾਇਆ ਗਿਆ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ। ਇਸ ਹੁਣ ਕਮਿਊਨਿਟੀ ਸੈਂਟਰ ਦੀ ਹਾਲਤ ਬਹੁਤ ਹੀ ਖਸਤਾ ਹੋ ਚੁੱਕੀ ਹੈ। ਸਾਰੇ ਸ਼ੀਸ਼ੇ ਟੁੱਟੇ ਹੋਏ ਹਨ, ਲੈਟਰਿੰਗ ਬਾਥਰੂਮ ਸਾਰੇ ਖਰਾਬ ਹਨ, ਦਰਵਾਜ਼ਾ ਕੋਈ ਨਹੀਂ ਹੈਗਾ ਇਹਦਾ, ਤੇ ਇੱਕ ਇਹ ਕਮਿਊਨਿਟੀ ਸੈਂਟਰ ਸਾਡਾ ਜੰਗਲ ਦਾ ਰੂਪ ਧਾਰਨ ਕਰ ਚੁੱਕਾ ਹੈ। ਸਰ ਜੀ, ਅਸੀਂ ਇਹ ਆਸ ਕਰਦੇ ਹਾਂ ਸਰਕਾਰਾਂ ਨੂੰ, ਪਿਛਲੀਆਂ ਵੀ ਕਈ ਆਈਆਂ ਕਈ ਗਈਆਂ, ਉਹਨਾਂ ਨੂੰ ਕਿਹਾ ਵੀ ਇਹਦੀ ਇਹ ਦੇਖਭਾਲ ਕੀਤੀ ਜਾਵੇ। ਮੈਂ ਹੁਣ ਆਸ ਕਰਦਾ ਕਿ ਇਸ ਆਉਣ ਜਿਹੜੀ ਆਈ ਸਰਕਾਰ ਹੈ ਸਾਡੀ, ਇਹਨਾਂ ਨੂੰ ਵੀ ਅਪੀਲ ਕੀਤੀ ਕਿ ਸਾਡੇ ਇਸ ਕਮਿਊਨਿਟੀ ਸੈਂਟਰ ਨੂੰ ਵੱਧ ਤੋਂ ਵੱਧ ਯੋਗਦਾਨ ਦੇ ਕੇ ਇਹਦੀ ਹਾਲਤ ਜਿਹੜੀ ਖਸਤਾ ਉਹਨੂੰ ਰਿਪੇਅਰ ਕੀਤਾ ਜਾਵੇ, ਸ਼ੀਸ਼ੇ ਦਰਵਾਜ਼ੇ ਸਾਰਾ ਕੁਝ ਲਵਾਇਆ ਜਾਵੇ, ਤਾਂ ਜੋ ਜਿਹੜੀਆਂ ਗਰੀਬ ਲੜਕੀਆਂ ਦੇ ਇੱਥੇ ਵਿਆਹ ਕੀਤੇ ਜਾਂਦੇ ਹਨ ਤਾਂ ਉਹ ਸਹੀ ਤਰੀਕੇ ਨਾਲ ਹੋ ਸਕਣ। ਬਾਕੀ ਸਤਿਗੁਰੂ ਰਵਿਦਾਸ ਮਹਾਰਾਜ ਦੀ ਇੱਥੇ ਸੰਗਤ ਵੀ ਆਉਂਦੀ ਹੈ, ਐਡੇ ਐਡੀ ਦੂਰ ਤੋਂ ਲੋਕ ਦੇਖਣ ਆਉਂਦੇ ਹਨ ਇਸ ਕਮਿਊਨਿਟੀ ਸੈਂਟਰ ਨੂੰ। ਇਹਦੀ ਹਾਲਤ ਖਰਾਬ ਹੋਣ ਕਰਕੇ ਉਹ ਬਹੁਤ ਹੀ ਮੰਦਭਾਗੀ ਘਟਨਾ ਕਹਿੰਦੇ ਇਸ ਨੂੰ।
ਇਹ ਸਰ ਇਹ
ਸਰ, ਇੱਥੋਂ ਹੈਬੋਵਾਲ ਤੋਂ ਲੈ ਕੇ ਖੁਰਾਲਗੜ੍ਹ ਤੱਕ ਬਹੁਤ ਹੀ ਇੱਥੇ ਵਿਆਹ ਹੁੰਦੇ ਹਨ ਤੇ ਆਉਂਦੇ ਇਲਾਕੇ ਦੇ ਲੋਕ ਹੋਰ ਵੀ ਦੂਰੋਂ ਦੂਰੋਂ ਆ ਕੇ ਵਿਆਹ ਕਰਦੇ ਹਨ।
ਸਰ, ਕਿੰਨੇ ਕੁ ਪਿੰਡ ਆਲੇ ਦੁਆਲੇ ਲੱਗ ਜਾਂਦੇ ਉੱਦਾਂ ਕਮਿਊਨਿਟੀ ਹਾਲ ਨੂੰ ਇਹਨੂੰ?
ਇਹਨੂੰ ਸਰ ਪਿੰਡ ਤਾਂ ਬਾਈ ਲੱਗਦੇ, ਪਰ ਇੱਥੇ ਸਾਡੇ ਅੱਠ ਦਸ ਪਿੰਡ ਵਿਆਹ ਕਰਦੇ।
ਬਹੁਤ ਸਾਰੇ ਪਿੰਡਾਂ ਨੂੰ ਸਹੂਲਤ ਮਿਲ ਸਕਦੀ ਹੈ। ਜਿੱਦਾਂ ਦੂਸਰੀ ਜਗ੍ਹਾ ਜਦੋਂ ਕੋਈ ਪੈਲਸ ਬੁੱਕ ਕਰਾਉਂਦੇ, ਚਾਲੀ ਹਜ਼ਾਰ ਪੰਜਾਹ ਹਜ਼ਾਰ ਰੁਪਇਆ ਕਿਰਾਇਆ ਲੈਂਦੇ, ਇੱਥੇ ਸਿਰਫ ਪੰਜ ਹਜ਼ਾਰ ਰੁਪਇਆ, ਇਕਵੰਜਾ ਸੌ ਰੁਪਇਆ ਇੱਕ ਸ਼ਗਨ ਸਕੀਮ ਵਾਂਗੂ ਹੀ ਰੱਖਿਆ ਵਾ, ਇੱਥੇ ਲੈਂਦੇ ਆ।